ਕੇਂਦਰ ਸਰਕਾਰ ਸਾਡੇ ਇਹਨਾਂ ਮੁੱਦਿਆਂ ਦੇ ਉੱਤੇ ਸੁਹਿਰਦ ਨਹੀਂ ਹੈ, ਕੋਈ ਇਹਦੇ ਲਈ ਕੋਈ ਚੰਗਾ ਫੈਸਲਾ ਨਹੀਂ ਲੈਂਦੀ ਜੋ ਪੰਜਾਬ ਪੱਖੀ ਹੋਵੇ, ਸਿੱਖਾਂ ਪੱਖੀ, ਪੰਥ ਪੱਖੀ ਹੋਵੇ, ਓਨਾ ਚਿਰ ਅਲਾਇੰਸ ਕਰਨ ਦਾ ਸਵਾਲ ਹੀ ਪੈਦਾ ਨਹੀਂ।
ਵੈਸੇ ਬਾਬੂ ਜੀ, ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਹੋਏ ਨੇ, ਉਸ ਤੋਂ ਬਾਅਦ ਇਹੀ ਚਰਚਾਵਾਂ ਸਨ ਕਿ ਹੁਣ ਸੁਖਦੇਵ ਸਿੰਘ ਢੀਂਡਸਾ ਵਿੱਚ ਪੈ ਕੇ ਜਲਦੀ ਅਲਾਇੰਸ ਕਰਨਗੇ, ਕਿ ਪਹਿਲਾਂ ਇਕੱਠੇ ਹੋਣਗੇ ਫਿਰ ਅਲਾਇੰਸ ਜਲਦੀ ਹੋ ਜਾਊਗਾ।
ਕਿ ਸ਼੍ਰੋਮਣੀ ਅਕਾਲੀ ਦਲ ਇਹਨਾਂ ਹਾਲਤਾਂ 'ਚ ਅਲਾਇੰਸ ਕਰ ਲੇ, ਪਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤ ਵਿੱਚ, ਪੰਥਕ ਹਿੱਤ ਦੇ ਵਿੱਚ ਔਰ ਕਿਸਾਨ ਹਿਤੈਸ਼ੀ ਹੋਣ ਦਾ ਸਬੂਤ ਦਿੱਤਾ।
ਵੈਸੇ ਚਰਚਾਵਾਂ ਇਹ ਹੋ ਰਹੀਆਂ ਸੀ ਕਿ ਜੇ ਅਲਾਇੰਸ ਹੁੰਦਾ, ਪਹਿਲਾਂ ਗੱਲਬਾਤ ਵੀ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕੁਝ ਬਣ ਜੂਗਾ, ਨਹੀਂ ਵੇਵ ਬਹੁਤ ਡਾਊਨ ਆ ਜੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸੀਟ ਨਹੀਂ ਆ ਸਕਦੀ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦਾ ਗੱਠਜੋੜ ਹੋਵੇਗਾ ਜਾਂ ਨਹੀਂ, ਕਾਫੀ ਦਿਨਾਂ ਤੋਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਈ ਆ। ਮੀਟਿੰਗ ਹੋਣ ਤੋਂ ਬਾਅਦ ਵੀ ਸ਼ਾਂਤ ਰਿਹਾ, ਚੁੱਪਚਾਪ ਰਿਹਾ ਕਿ ਅਲਾਇੰਸ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ। ਉਸ ਤੋਂ ਬਾਅਦ ਸੁਨੀਲ ਜਾਖੜ ਦਾ ਵੱਡਾ ਬਿਆਨ ਸਾਹਮਣੇ ਆਇਆ। ਬੀਜੇਪੀ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਬੀਜੇਪੀ 13 ਦੀਆਂ 13 ਸੀਟਾਂ ਤੇ ਇਕੱਲੇ ਚੋਣ ਲੜੇਗੀ, ਜਿਹਤੋਂ ਸਾਫ਼ ਹੋ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਨਾਲ ਅਲਾਇੰਸ ਨਹੀਂ ਹੁੰਦਾ। ਸੋ ਉਸ ਤੋਂ ਬਾਅਦ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਐਵੇਂ ਹੋ ਜਾਵੇਗਾ ਜਾਂ ਇਸ ਤਰੀਕੇ ਨਾਲ ਜਿਹੜੀਆਂ ਵੋਟਾਂ ਨੇ ਉਹ ਹੋਣਗੀਆਂ, ਪਰ ਹੁਣ ਸਾਫ਼ ਹੋ ਚੁੱਕਿਆ ਕਿ ਬੀਜੇਪੀ ਇਕੱਲੇ ਹੀ ਚੋਣ ਲੜੇਗੀ। ਅਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਅਸੂਲਾਂ ਦੀ ਪਾਰਟੀ ਆ, ਅਸੂਲ ਨੇ ਸਾਡੇ ਜਿਹੜੇ ਉਹ ਪੱਕੇ ਤੌਰ ਤੇ ਨੇ ਅਤੇ ਜਿਵੇਂ ਵੀ ਸਿਸਟਮ ਕਰਨਾ, ਕਿਉਂਕਿ ਸਾਡੀ ਜਿਹੜੀ ਪਾਰਟੀ ਆ ਬਹੁਤ ਪੁਰਾਣੀ ਆ, ਅਸੀਂ ਸਾਰੇ ਮੁੱਦਿਆਂ ਨੂੰ ਦੇਖਦੇ ਹਾਂ, ਸਾਰੀ ਗੱਲਬਾਤ ਨੂੰ ਦੇਖਦੇ ਹਾਂ, ਪੰਜਾਬ ਦੇ ਕਿਹੜੇ ਮੁੱਦੇ ਨੇ ਉਹ ਮੁੱਦਿਆਂ ਦੀਆਂ ਗੱਲਬਾਤ ਨੂੰ ਦੇਖ ਕੇ ਹੀ ਅਸੀਂ ਚੋਣਾਂ ਲੜਦੇ ਹਾਂ। ਸੋ ਗੱਲਬਾਤ ਲਗਾਤਾਰ ਸਾਹਮਣੇ ਇਹੀ ਆ ਰਹੀ ਆ। ਦੁਬਾਰਾ ਤੁਹਾਨੂੰ ਫੇਰ ਜਾਣਕਾਰੀ ਦੇ ਦਈਏ ਕਿ ਸੁਨੀਲ ਜਾਖੜ ਦੇ ਬਿਆਨ ਨੇ ਸਾਫ਼ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦਾ ਗੱਠਜੋੜ ਨਹੀਂ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਬਕਾ ਪਾਰਲੀਮਾਨੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਸਾਡੇ ਨਾਲ ਮੌਜੂਦ ਨੇ। ਬਾਬੂ ਜੀ, ਹੁਣ ਤਾਂ ਸਾਫ਼ ਹੀ ਹੋ ਗਿਆ ਸੁਨੀਲ ਜਾਖੜ ਦੇ ਬਿਆਨ ਤੋਂ ਬਾਅਦ ਕਿ ਇਹ ਗੱਠਜੋੜ ਇਸ ਵਾਰ ਨਹੀਂ ਹੋਵੇਗਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਕਿ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਹੱਕਾਂ ਦੀ ਰਾਖੀ ਲਈ ਔਰ ਵੱਧ ਅਧਿਕਾਰਾਂ ਲਈ, ਪੰਜਾਬ ਦੀ ਕਿਸਾਨੀ ਲਈ ਤੇ ਪੰਜਾਬ ਦੇ ਜਿਹੜੇ ਧਾਰਮਿਕ ਇਸ਼ੂ ਨੇ ਉਹਨਾਂ ਤੇ ਹਮੇਸ਼ਾ ਸੰਘਰਸ਼ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੀ ਸਪਸ਼ਟ ਕੀਤਾ ਸੀਗਾ ਕਿ ਜਿਹੜਾ ਅਲਾਇੰਸ ਹੁੰਦਾ ਹੈ, ਇਹ ਕਾਮਨ ਮਿਨੀਮਮ ਪ੍ਰੋਗਰਾਮ ਹੁੰਦਾ ਹੈ। ਕਿਸੇ ਵੀ ਪਾਰਟੀ ਨਾਲ ਤੁਹਾਡੀ ਵਿਚਾਰਧਾਰਾ ਦਾ ਜਿਹੜਾ ਹੈ ਸੁਮੇਲ ਹੋਣਾ ਬਹੁਤ ਜ਼ਰੂਰੀ ਹੈ।
ਕੇਵਲ ਸੀਟਾਂ ਦੀ ਸ਼ੇਅਰਿੰਗ ਜਿਹੜੀ ਹੈ, ਉਹਨੂੰ ਅਲਾਇੰਸ ਨਹੀਂ ਆਪਾਂ ਕਹਿ ਸਕਦੇ। ਪੰਜਾਬ ਦੇ ਅੰਦਰ ਧਾਰਮਿਕ ਮੁੱਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕੀਤਾ ਪਿਛਲੇ ਸਮੇਂ 'ਚ ਸਰਕਾਰ ਨੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਬਣ ਗਈ। ਪਟਨਾ ਸਾਹਿਬ ਦੇ ਉੱਤੇ, ਤਖਤ ਦੇ ਉੱਤੇ ਜਿਹੜੀ ਨੋਮੀਨੇਸ਼ਨ ਹੈ ਉਹ ਵਧਾ ਕੇ ਉਹ 'ਚ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਹੈ। ਇਸੇ ਤਰ੍ਹਾਂ ਹਜੂਰ ਸਾਹਿਬ ਵਾਲਾ ਜਿਹੜਾ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚ ਮਹਾਰਾਸ਼ਟਰ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਹੈ। ਦਿੱਲੀ ਸਾਡੀ ਮੈਨੇਜਮੈਂਟ ਜਿਹੜੀ ਗੁਰਦੁਆਰਾ ਕਮੇਟੀ ਹੈ, ਉਹਨੂੰ ਸਾਰੇ ਨੂੰ ਹੀ ਆਪਣੇ ਢੰਗ ਦੇ ਨਾਲ ਉਹਨਾਂ ਨੇ ਸਰਕਾਰ ਦੇ ਕਬਜ਼ੇ 'ਚ ਲੈ ਲਿਆ। ਇਸ ਤਰੀਕੇ ਨਾਲ ਕੁਝ ਸਿੱਖਾਂ ਦੇ ਮੁੱਦੇ ਨੇ, ਬੰਦੀ ਸਿੰਘਾਂ ਦਾ ਮੁੱਦਾ ਸੀਗਾ ਔਰ ਰਾਜੋਆਣਾ ਸਾਹਿਬ ਦੀ ਫਾਂਸੀ ਨੂੰ ਦੁਬਾਰਾ ਮਰਸੀ ਅਪੀਲ ਜਿਹੜੀ ਹੈ ਸ਼੍ਰੋਮਣੀ ਕਮੇਟੀ ਨੇ ਪਾਈ, ਉਹਦੇ ਉੱਤੇ ਵੀ ਸੀਗਾ ਕਿ ਉਹਨਾਂ ਦੀ ਜਿਹੜੀ ਸਜ਼ਾ ਹੈਗੀ ਉਹਨੂੰ ਘਟਾਇਆ ਜਾਵੇ।
ਬਿਲਕੁਲ, ਵੈਸੇ ਬਾਬੂ ਜੀ, ਵਿਚਾਰ ਚਰਚਾ ਇਹੀ ਚੱਲ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਦੋ ਮੰਗਾਂ ਮੇਨ ਮੰਗਾਂ ਨੇ, ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨੀ ਮੁੱਦੇ, ਵੀ ਇਹ ਦੋ ਮੰਗਾਂ ਦੇ ਮਸਲੇ ਹੱਲ ਕਰੋ ਜੀ, ਉਸ ਤੋਂ ਬਾਅਦ ਅਸੀਂ ਅਲਾਇੰਸ ਕਰਾਂਗੇ, ਐਵੇਂ ਦੀ ਗੱਲਬਾਤ ਰੱਖੀ ਗਈ ਆ।
ਦੇਖੋ, ਕਿਸਾਨੀ ਸਾਡੇ ਲਈ ਸਭ ਤੋਂ ਅਹਿਮ ਹੈ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਕਿਸਾਨਾਂ ਦੇ ਹਿੱਤਾਂ ਦਾ ਪਹਿਰੇਦਾਰ ਰਿਹਾ ਹੈਗਾ। ਤੁਸੀਂ ਦੇਖੋ, ਪੰਜਾਬ ਦੇ ਅੰਦਰ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਜਿੰਨਾ ਕਿਸਾਨਾਂ ਦੇ ਹਿੱਤ ਲਈ ਕੋਈ ਫੈਸਲੇ ਲੈ ਸਕਦੇ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਲਏ ਨੇ। ਭਾਵੇਂ ਟਿਊਬਵੈੱਲਾਂ ਦੇ ਨਵੇਂ ਕਨੈਕਸ਼ਨ ਦਿੱਤੇ, ਭਾਵੇਂ ਉਹਨਾਂ ਨੂੰ ਪਾਵਰ ਫ੍ਰੀ ਦਿੱਤੀ, ਭਾਵੇਂ ਉਹਨਾਂ ਦੇ ਨਾਲੇ ਪੱਕਾ ਖਾਲ ਪੱਕੇ ਕੀਤੇ, ਭਾਵੇਂ ਉਹਨਾਂ ਨੂੰ ਕੋਈ ਵੀ ਹੋਰ ਬੈਨੀਫਿਟ ਦਿੱਤਾ, ਇਲੈਕਟ੍ਰੀਸਿਟੀ ਦੇ ਵਿੱਚ ਸਬਸਿਡੀ ਦਿੱਤੀ, ਉਹਨਾਂ ਦੇ ਜਿਹੜੇ ਵਧਾਉਣ ਵਾਲਾ ਜਿਹੜਾ ਲੋਡ ਵਧਾਉਣ ਦੇ ਲਈ ਉਹਦੇ 'ਚ ਵੀ ਉਹਨਾਂ ਨੂੰ ਮੈਕਸਿਮਮ ਸਬਸਿਡੀ ਸਰਕਾਰ ਵੱਲੋਂ ਮਿਲੀ।
ਠੀਕ ਹੈ, ਵੈਸੇ ਬਾਬੂ ਜੀ, ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਹੋਏ ਨੇ, ਉਸ ਤੋਂ ਬਾਅਦ ਇਹੀ ਚਰਚਾਵਾਂ ਸਨ ਕਿ ਹੁਣ ਸੁਖਦੇਵ ਸਿੰਘ ਢੀਂਡਸਾ ਵਿੱਚ ਪੈ ਕੇ ਜਲਦੀ ਅਲਾਇੰਸ ਕਰਨਗੇ, ਕਿ ਪਹਿਲਾਂ ਇਕੱਠੇ ਹੋਣਗੇ ਫਿਰ ਅਲਾਇੰਸ ਜਲਦੀ ਹੋ ਜਾਣਾ ਜੀ।
ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਸਪਸ਼ਟ ਕਿਹਾ, ਕਿਉਂਕਿ ਇਸ ਬੜੇ ਸੀਨੀਅਰ ਆਗੂ ਨੇ ਔਰ ਉਹਨਾਂ ਦੀ ਸੋਚ ਬੜੀ ਪੰਥਕ ਹੈ। ਉਹਨਾਂ ਨੇ ਕੇਂਦਰ ਸਰਕਾਰ ਨੂੰ ਕਿਹਾ ਸੀ ਕਿ ਜਿੰਨਾ ਚਿਰ ਤੁਸੀਂ ਕਿਸਾਨਾਂ ਦੇ ਜਿਹੜੇ ਏਜੰਡੇ ਨੇ, ਜੋ ਉਹਨਾਂ ਦੇ ਮੁੱਦੇ ਨੇ, ਜੋ ਉਹਨਾਂ ਦੀਆਂ ਡਿਮਾਂਡਸ ਨੇਗੀਆਂ, ਜੇ ਉਹਨਾਂ ਨੂੰ ਤੁਸੀਂ ਪੂਰਾ ਕਰਦੇ ਹੋ, ਸਾਡੇ ਧਾਰਮਿਕ ਮਸਲਿਆਂ ਨੂੰ ਹੱਲ ਕਰਦੇ ਹੋ, ਤਾਂ ਸਾਡੇ ਜਿਹੜੇ ਅਲਾਇੰਸ ਵਾਸਤੇ ਜਿਹੜੇ ਮੌਕੇ ਨੇ ਉਹ ਬੜੇ ਸਿਰਦ ਹੋ ਜਾਣਗੇ, ਬੜੇ ਆਰਾਮ ਨਾਲ ਅਲਾਇੰਸ ਹੋ ਸਕਦਾ ਹੈ। ਪੰਜਾਬ ਦੇ ਵਿੱਚ ਭਾਈਚਾਰਕ ਏਕਤਾ ਨੂੰ ਹਮੇਸ਼ਾ ਸਾਂਝ ਨੂੰ ਅਸੀਂ ਤਰਜੀਹ ਦਿੱਤੀ ਹੈ। ਲੇਕਿਨ ਜਦੋਂ ਉਹਨਾਂ ਨੇ ਉਸ ਗੱਲ ਪਾਸੇ ਕੋਈ ਤਵੱਜੋ ਹੀ ਨਹੀਂ ਦਿੱਤੀ, ਤਾਂ ਸਰਦਾਰ ਢੀਂਡਸਾ ਪਹਿਲੇ ਆਗੂ ਤੇ ਜਿਨ੍ਹਾਂ ਨੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਬਤੌਰ ਸਰਪ੍ਰਸਤ ਆਪਣਾ ਇਹ ਸੁਝਾਅ ਦਿੱਤਾ ਕਿ ਜਿੰਨਾ ਚਿਰ ਕੇਂਦਰ ਸਰਕਾਰ ਸਾਡੇ ਇਹਨਾਂ ਮੁੱਦਿਆਂ ਦੇ ਉੱਤੇ ਸੀਰਤ ਨਹੀਂ ਹੈ, ਕੋਈ ਇਹਦੇ ਲਈ ਕੋਈ ਚੰਗਾ ਫੈਸਲਾ ਨਹੀਂ ਲੈਂਦੀ ਜੋ ਪੰਜਾਬ ਪੱਖੀ ਹੋਵੇ, ਸਿੱਖਾਂ ਪੱਖੀ, ਪੰਥ ਪੱਖੀ ਹੋਵੇ, ਓਨਾ ਚਿਰ ਅਲਾਇੰਸ ਕਰਨ ਦਾ ਸਵਾਲ ਹੀ ਪੈਦਾ ਨਹੀਂ। ਇਸੇ ਕਰਕੇ ਕੋਰ ਕਮੇਟੀ ਨੇ ਪਿੱਛੇ ਡਿਸੀਜਨ ਲਿਆ ਸੀਗਾ ਕਿ ਜਿਹੜੇ ਸਾਡੇ ਏਜੰਡੇ ਨੇ, ਭਾਵੇਂ ਪੰਥਕ ਨੇ, ਭਾਵੇਂ ਕਿਸਾਨੀ ਦੇ ਨੇ, ਜਾਂ ਭਾਵੇਂ ਪੰਜਾਬ ਦੇ ਵਿੱਚ ਹੋਰ ਇਕਨੋਮਿਕਲ ਜਿਹੜੇ ਨੇ ਉਹ ਮੁੱਦੇ ਨੇ, ਜਿੰਨਾ ਚਿਰ ਕੇਂਦਰ ਸਰਕਾਰ ਉਹਦੇ ਵੱਲ ਧਿਆਨ ਨਹੀਂ ਦਿੰਦੀ, ਓਨਾ ਚਿਰ ਸਮਝੌਤਾ ਸੰਭਵ ਨਹੀਂ ਹੈ।
ਔਰ ਮੈਂ ਸਮਝਦਾ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਲਿਆ ਹੈ, ਤੁਸੀਂ ਦੇਖੋਗੇ ਕਿ ਆਪਣੇ ਏਜੰਡੇ ਤੇ ਸਟੈਂਡ ਕਰਨ ਦੇ ਨਾਲ ਲੋਕਾਂ ਦੇ ਅੰਦਰ ਜਿਹੜੀਆਂ ਭਾਵਨਾਵਾਂ ਨੇ, ਉਹਦੇ ਮੁਤਾਬਕ ਦੀ ਤਰਜਮਾਨੀ ਕਰਦਾ ਸਾਡਾ ਏਜੰਡਾ। ਔਰ ਅੱਜ ਕਿਸਾਨੀ ਦੇ ਵਿੱਚ ਜਾਂ ਬੁੱਧੀਜੀਵੀ ਜਿਹੜੇ ਨੇ, ਉਹ ਇਸ ਗੱਲ ਦੀ ਸਰਾਹਨਾ ਕਰ ਰਹੇ ਨੇ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਏਜੰਡਾ ਹੈ, ਉਹ ਭਾਵੇਂ ਨੈਸ਼ਨਲ ਲੈਵਲ ਤੇ ਕਿੰਨਾ ਮਰਜ਼ੀ ਉਹ ਪਾਵਰ 'ਚ ਆ ਜਾਣ, ਪਰ ਮੈਂ ਸਮਝਦਾ ਕਿ ਪੰਜਾਬ ਹਿਤੈਸ਼ੀ ਜਿਹੜੀਆਂ ਸੋਚ ਹੈ, ਉਹ ਭਾਰਤੀ ਜਨਤਾ ਪਾਰਟੀ ਨੇ ਕਦੇ ਰੱਖੀ ਨਹੀਂ। ਇਸ ਕਰਕੇ ਜਦੋਂ ਪਹਿਲਾਂ ਅਲਾਇੰਸ ਤੋੜਿਆ, ਉਸ ਟਾਈਮ ਵੀ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਸੀਗੇ, ਉਹ ਕੇਂਦਰ ਦੇ ਵਿੱਚ ਕੈਬਨਿਟ ਮੰਤਰੀ ਸੀਗੇ। ਜਦੋਂ ਉਹਨਾਂ ਨੇ ਸਾਡੀ ਇਹ ਗੱਲ ਨਾ ਮੰਨੀ ਕਿ ਤੁਸੀਂ ਕਿਸਾਨਾਂ ਦੇ ਬਿੱਲ ਵਾਪਸ ਲਓ ਜਾਂ ਸਟੈਂਡਿੰਗ ਕਮੇਟੀ ਨੂੰ ਦਿਓ, ਜਿੰਨਾ ਚਿਰ ਕਿਸਾਨ ਆਗੂ, ਕਿਸਾਨ ਯੂਨੀਅਨਾਂ ਤੁਹਾਡੇ ਨਾਲ ਬੈਠ ਕੇ ਸਹਿਮਤੀ ਨਹੀਂ ਬਣਾਉਂਦੀਆਂ, ਓਨਾ ਚਿਰ ਤੁਸੀਂ ਇਹਨਾਂ ਬਿੱਲਾਂ ਨੂੰ ਸਦਨ ਦੇ ਵਿੱਚ ਲੈ ਕੇ ਨਹੀਂ ਆਉਣਾ। ਪਰ ਉਸ ਟਾਈਮ ਉਹਨਾਂ ਨੇ ਮੰਨੀ ਨਹੀਂ।
ਜਾਣੀ ਕਿ ਉਸ ਟਾਈਮ ਨਹੀਂ ਮੰਨੀ, ਹੁਣ ਨਹੀਂ ਮੰਨੀਆਂ, ਪੰਜਾਬ ਦੀਆਂ ਗੱਲਾਂ ਹੁਣ ਨਹੀਂ ਨੇੜੇ ਲੱਗੀਆਂ, ਜਾਣੀ ਕਿ ਸਾਰਾ ਸਿਸਟਮ ਉਵੇਂ ਦਾ ਹੀ ਚੱਲ ਰਿਹਾ।
ਦੇਖੋ, ਉਸ ਤੋਂ ਬਾਅਦ ਉਹਨਾਂ ਨੂੰ ਬਿੱਲ ਵਾਪਸ ਵੀ ਲੈਣੇ ਪਏ, ਕਿਸਾਨਾਂ ਦਾ 700 ਤੋਂ ਉੱਪਰ ਸ਼ਹੀਦ ਵੀ ਹੋ ਗਿਆ। ਹੁਣ ਜੇ ਕਿਸਾਨਾਂ ਨੇ ਆਪਣੀਆਂ ਮੰਗਾਂ ਲਈ ਦਿੱਲੀ ਜਾਣ ਦਾ ਫੈਸਲਾ ਕੀਤਾ, ਤਾਂ ਹਰਿਆਣਾ ਸਰਕਾਰ ਨੇ ਜਿਹੜੇ ਢੰਗ ਦੇ ਨਾਲ ਬੈਰੀਕੇਡਿੰਗ ਕੀਤੀ ਹੈ, ਜਿਸ ਤਰ੍ਹਾਂ ਉੱਥੇ ਤਸ਼ੱਦਦ ਢਾਇਆ ਹੈ, ਜਿਸ ਤਰ੍ਹਾਂ ਬਾਈ ਫੋਰਸ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਗੋਲੀਆਂ ਚੱਲੀਆਂ ਨੇ, ਨੌਜਵਾਨ ਫੱਟੜ ਹੋਏ ਨੇ, ਉਹਨਾਂ ਨੂੰ ਬੋਰੀਆਂ 'ਚ ਪਾ ਪਾ ਕੇ ਲਿਜਾ ਕੇ ਹਰਿਆਣੇ 'ਚ ਪੁਲਿਸ ਨੇ ਤਸ਼ੱਦਦ ਕੀਤਾ ਹੈ। ਤੇ ਸਾਰੀਆਂ ਗੱਲਾਂ ਦੇ ਹੁੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਕਿਵੇਂ ਸੋਚ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਹਨਾਂ ਹਾਲਤਾਂ 'ਚ ਅਲਾਇੰਸ ਕਰ ਲੇ? ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤ ਵਿੱਚ, ਪੰਥਕ ਹਿੱਤ ਦੇ ਵਿੱਚ ਔਰ ਕਿਸਾਨ ਹਿਤੈਸ਼ੀ ਹੋਣ ਦਾ ਸਬੂਤ ਦਿੱਤਾ ਹੈ।
ਬਿਲਕੁਲ, ਵੇਵ ਕਿਵੇਂ ਰਹਿਣ ਵਾਲੀ ਆ? ਹੁਣ ਇਲੈਕਸ਼ਨ ਆਉਣੀ ਆ, ਵੈਸੇ ਚਰਚਾਵਾਂ ਇਹ ਹੋ ਰਹੀਆਂ ਸੀ ਕਿ ਜੇ ਅਲਾਇੰਸ ਹੁੰਦਾ ਪਹਿਲਾਂ ਗੱਲਬਾਤ ਵੀ ਤਾਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕੁਝ ਬਣ ਜੂਗਾ, ਨਹੀਂ ਵੇਵ ਬਹੁਤ ਡਾਊਨ ਆ ਜੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸੀਟ ਨਹੀਂ ਆ ਸਕਦੀ ਜੀ, ਐਵੇਂ ਦੀਆਂ ਗੱਲਾਂ ਵੀ ਹੋ ਰਹੀਆਂ।
ਦੇਖੋ, ਜਿਹੜੇ ਮੁੱਦਿਆਂ ਨੂੰ ਲੈ ਕੇ, ਜਿਹੜੇ ਏਜੰਡੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਥਿਤੀ ਸਪਸ਼ਟ ਕੀਤੀ ਹੈ ਔਰ ਇਸ ਗੱਲ ਦੇ ਵਿੱਚ ਕਲੀਅਰ ਕਰਤਾ ਕਿ ਸਾਨੂੰ ਪਹਿਲਾਂ ਪੰਜਾਬ ਦੇ ਹਿੱਤ, ਕਿਸਾਨੀ ਦੇ ਹਿੱਤ, ਪੰਥ ਹਿੱਤ, ਜੇ ਅਸੀਂ ਉਹ ਤੇ ਪਹਿਰਾ ਦੇਵਾਂਗੇ, ਅਸੀਂ ਉਸ ਤੋਂ ਬਿਨਾਂ ਕਿਸੇ ਨਾਲ ਸਮਝੌਤਾ ਨਹੀਂ ਕਰਨਾ। ਮੈਂ ਸਮਝਦਾ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲੈਕਸ਼ਨ 'ਚ ਸਮੀਕਰਨ ਹੀ ਬਦਲ ਜਾਣਗੇ, ਕਿਉਂਕਿ ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਲਈ ਲੜ ਸਕਦੀ ਹੈ, ਕਿਸਾਨਾਂ ਲਈ ਲੜ ਸਕਦੀ ਹੈ, ਜਿਹਦਾ ਸੰਘਰਸ਼ ਵਾਲਾ ਇਤਿਹਾਸ ਹੈ ਤੇ ਪੰਜਾਬ ਦੇ ਮੁੱਦੇ ਉਠਾਉਣ ਵਾਲੀ ਕੋਈ ਪਾਰਟੀ ਨਹੀਂ ਹੈ, ਕਿਉਂਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਨੂੰ ਪੰਜਾਬ ਪਿਆਰਾ ਨਹੀਂ ਹੈ, ਉਹਨਾਂ ਨੂੰ ਆਪਣੀ ਪਾਲਿਸੀ ਪਿਆਰੀ ਨੇ, ਉਹਨਾਂ ਨੂੰ ਆਪਣਾ ਵੋਟ ਬੈਂਕ ਪਿਆਰਾ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਵੋਟ ਬੈਂਕ ਦੀ ਗੱਲ ਨਹੀਂ, ਗੱਲ ਨੰਬਰਾਂ ਦੀ ਨਹੀਂ ਹੈ ਕਿ ਕਿੰਨੀਆਂ ਸੀਟਾਂ ਜਿੱਤਾਂਗੇ, ਗੱਲ ਇਹ ਹੈ ਕਿ ਅਸੀਂ ਪੰਜਾਬ ਦੇ ਹਿੱਤਾਂ ਦੇ ਪਹਿਰੇਦਾਰ ਹਾਂ। ਉਸ ਦਾ ਜਿਹੜਾ ਉਹਨਾਂ ਨੇ ਸਬੂਤ ਦਿੱਤਾ ਅਕਾਲੀ ਦਲ ਨੇ, ਉਹਦਾ ਆਉਣ ਵਾਲੇ ਸਮੇਂ 'ਚ ਤੁਸੀਂ ਚੰਗੇ ਨਤੀਜੇ ਦੇਖੋਗੇ।
ਬਿਲਕੁਲ, ਹੁਣ ਜਾਣੀ ਕਿ ਕਲੀਅਰ ਹੋ ਗਿਆ। ਹੁਣ ਫਿਰ ਟਿਕਟਾਂ ਦਾ ਐਲਾਨ ਜਲਦੀ ਕਰੇਗਾ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਇੱਕ ਪਾਸਾ ਹੋ ਗਿਆ। ਪਹਿਲਾਂ ਤਾਂ ਕਨਫਿਊਜ਼ਨ ਸੀ ਕਿ ਕਿੰਨੀਆਂ ਸੀਟਾਂ ਬੀਜੇਪੀ, ਕਿੰਨੇ ਅਕਾਲੀ ਦਲ, ਐਵੇਂ ਦਾ ਚੱਲ ਰਿਹਾ ਸੀ। ਹੁਣ ਤਾਂ ਕਲੀਅਰ ਹੋ ਗਿਆ, ਹੁਣ ਤਾਂ ਕਿ ਬਸ ਐਲਾਨ ਹੀ ਕਰਨਾ ਜੀ ਉਮੀਦਵਾਰ।
ਬਿਲਕੁਲ, ਥੋੜੇ ਦਿਨਾਂ ਦੇ ਵਿੱਚ ਹੀ ਕਮੇਟੀ ਬੈਠਣੀ ਹੈ ਤੇ ਪ੍ਰਧਾਨ ਜੀ ਨੇ ਉਹਨਾਂ ਨਾਲ ਮੀਟਿੰਗ ਕਰਕੇ ਜੋ ਵੀ ਸਾਡੇ ਵਧੀਆ ਉਮੀਦਵਾਰ ਨੇ, ਜਿਨ੍ਹਾਂ ਦਾ ਕਿਰਦਾਰ ਸਾਫ਼ ਹੈ, ਔਰ ਉਹਨਾਂ ਨੂੰ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਮੀਦਵਾਰ ਜਿਹੜਾ ਹੈ ਐਲਾਨ ਕਰ ਦੇਣਗੇ।
ਬਿਲਕੁਲ, ਤੁਹਾਨੂੰ ਕੀ ਲੱਗਦਾ, ਐਕਸਪੀਰੀਅੰਸ ਤੁਹਾਡਾ ਕੀ ਕਹਿੰਦਾ ਕਿ ਜਦੋਂ ਅਲਾਈਅੰਸ ਹੁੰਦਾ ਸੀ ਪਹਿਲਾਂ, ਅਲਾਈਅੰਸ ਨਾਲ ਬੀਜੇਪੀ ਲੜਦੀ ਸੀ, ਤਾਂ ਬੀਜੇਪੀ ਕਿੰਨੀਆਂ ਕੁ ਸੀਟਾਂ ਲਿਜਾ ਸਕਦੀ ਹੈ? ਕੀ ਲੱਗਦਾ ਉਹ ਸਿਸਟਮ ਕਿਵੇਂ ਦਾ ਰਹਿਣ ਵਾਲਾ?
ਦੇਖੋ, ਪੰਜਾਬ ਦੇ ਹਾਲਾਤ ਇੱਦਾਂ ਨੇ, ਬੀਜੇਪੀ ਨੂੰ ਇਹਦੇ 'ਚ ਕੋਈ ਖਾਸ ਗੱਲ ਇਹਦੇ 'ਚ ਅਚੀਵਮੈਂਟ ਨਹੀਂ ਹੋਣੀ। ਭਾਵੇਂ ਰਾਮ ਮੰਦਿਰ ਦਾ ਥੋੜ੍ਹਾ ਬਹੁਤ ਵੇਵ ਚੱਲੀ ਸੀਗੀ, ਪਰ ਲੋਕ ਇਸ ਗੱਲ ਨੂੰ ਸਮਝ ਗਏ ਕਿ ਬੀਜੇਪੀ ਜਿਹੜੀ ਉਹ ਪੰਜਾਬ ਹਿਤੈਸ਼ੀ ਨਹੀਂ ਹੈ।
ਠੀਕ ਹੈ, ਯਾਨੀ ਕਿ ਜੇ ਗੱਲਬਾਤ ਕਰੀਏ ਪਹਿਲਾਂ ਜਿੰਨੀਆਂ ਸੀਟਾਂ ਆਉਂਦੀਆਂ ਸੀਆਂ, ਗੁਰਦਾਸਪੁਰ ਸੀਟ ਦੀ ਗੱਲ ਕਰਦੇ ਹਾਂ, ਹੋਰ ਜਿਹੜੀਆਂ ਉਧਰੋਂ ਮਾਝੇ ਏਰੀਏ ਚੋਂ ਸੀਟਾਂ ਆਉਂਦੀਆਂ ਸੀ, ਕੀ ਲੱਗਦਾ ਵੀ ਨੁਕਸਾਨ ਹੋਣਾ ਉੱਥੇ ਵੀ?
ਬਿਲਕੁਲ ਨੁਕਸਾਨ ਹੋਣਾ। ਬੀਜੇਪੀ ਇਕੱਲੀ ਬਿਲਕੁਲ ਗੇਨ ਨਹੀਂ ਕਰ ਸਕਦੀ, ਤੁਹਾਡੇ ਸਾਹਮਣੇ ਆ ਜਾਣੇ। ਅਕਾਲੀ ਦਲ ਦੀ ਇੱਕ ਜਿਹੜੀ ਵੋਟ ਖਿੱਲਰ ਗਈ ਸੀ, ਭਾਵੇਂ ਆਮ ਆਦਮੀ ਪਾਰਟੀ 'ਚ ਵਗ ਗਈ ਨਾਰਾਜ਼ ਹੋ ਕੇ, ਭਾਵੇਂ ਉਹ ਕਿਸੇ ਹੋਰ ਪਾਸੇ ਚਲੀ ਗਈ, ਉਹ ਸਾਰੀ ਕੰਸੋਲੀਡੇਟ ਹੋ ਜਾਣੀ ਹੈ। ਤੁਸੀਂ ਦੇਖੋਗੇ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਉਹਦੇ ਨਤੀਜੇ ਬਹੁਤ ਸੋਹਣੇ ਨਿਕਲਣਗੇ।
ਠੀਕ ਹੈ, ਯਾਨੀ ਕਿ ਪਲੱਸ ਪੁਆਇੰਟ ਮਿਲੂਗਾ, ਹੁਣ ਪੋਜ਼ਿਟਿਵ ਜਾਊਗਾ।
100% 1% ਸ਼ੋਰ।
ਠੀਕ ਹੈ, ਬਿਲਕੁਲ ਜੀ। ਬਾਬੂ ਪ੍ਰਕਾਸ਼ ਚੰਦ ਗਰਗ, ਸਾਬਕਾ ਪਾਰਲੀਮਾਨੀ ਸਕੱਤਰ, ਸੋ ਜਿਨ੍ਹਾਂ ਨੇ ਵੱਡਾ ਇੱਕ ਗੱਲਬਾਤ ਵੀ ਕੀਤੀ ਆ, ਵੱਡਾ ਦਾਅਵਾ ਵੀ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ 13 ਦੀਆਂ 13 ਸੀਟਾਂ ਤੇ ਚੋਣ ਲੜੇਗੀ ਅਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਜਿਹੜੇ ਰੁੱਸੇ ਹੋਏ ਨੇ ਜਾਂ ਜਿਹੜੇ ਨਾਰਾਜ਼ ਚੱਲ ਰਹੇ ਸੀ, ਸਾਰੇ ਆਉਣਗੇ ਅਤੇ ਕਲੀਅਰ ਹੋ ਚੁੱਕਿਆ। ਅਤੇ ਇਹ ਵੀ ਇਹ ਕਹਿ ਰਹੇ ਨੇ ਕਿ ਬੀਜੇਪੀ ਨੂੰ ਓਨਾ ਰਿਸਪੌਂਸ ਨਹੀਂ ਮਿਲਦਾ, ਇੱਕ ਅਲਾਈਅੰਸ ਨਾਲ ਚੱਲਦਾ ਸੀ ਕੰਮ, ਬੀਜੇਪੀ ਨੂੰ ਲੋਕ ਪਸੰਦ ਨਹੀਂ ਕਰਦੇ ਕਿਉਂਕਿ ਪੰਜਾਬ ਹਿਤੈਸ਼ੀ ਬੀਜੇਪੀ ਨਹੀਂ ਹੈਗੀ। ਹੁਣ ਦੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕਦੋਂ 13 ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ। ਕੈਮਰਾਮੈਨ ਸੁਖਬੀਰ ਥੋਈ ਨਾਲ ਅਮਨਦੀਪ ਸਿੰਘ ਮਾਝਾ, Central Punjab TV.